ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Kissan Salahkar ਪ੍ਰਦੀਪ ਚਾਰ। ਕੀ ਕਿਸਾਨ ਭਰਾਵੋ, ਤੁਹਾਨੂੰ ਵੀ ਝਾੜ ਚਾਹੀਦਾ ਹੈ? ਕੀ ਕਿਸਾਨ ਭਰਾਵੋ, ਤੁਹਾਡੀ ਬੱਲੀ ਦੇ ਅੰਦਰ ਜਿਹੜੇ ਦਾਣੇ ਹੈ ਉਹ ਵੀ ਪੂਰੇ ਭਰਵੇਂ ਹੋਣੇ ਚਾਹੀਦੇ ਨੇ? ਕੀ ਕਿਸਾਨ ਭਰਾਵੋ, ਤੁਹਾਡੀ ਬੱਲੀ ਦੇ ਅੰਦਰ ਜਿਹੜਾ ਦਾਣਾ ਬਣਿਆ ਉਹ ਪੂਰਾ ਮੋਟਾ ਹੋਣਾ ਚਾਹੀਦਾ ਹੈ? ਕੀ ਤੁਹਾਡੀ ਕਣਕ ਲਾਸਟ ਤੱਕ ਹਰੀ ਭਰੀ ਰਹਿਣੀ ਚਾਹੀਦੀ ਹੈ? ਤਾਂ ਇਹ ਸਾਰੀਆਂ ਗੱਲਾਂ ਦਾ ਅੱਜ ਆਪਾਂ ਇਸ ਵੀਡੀਓ ਦੇ ਅੰਦਰ ਅੱਜ ਹੱਲ ਕਰਨ ਚੱਲੇ ਹਾਂ। ਕਿਸਾਨ ਭਰਾਵੋ, ਜਿਹੜੀ ਅੱਜ ਕਣਕ ਦੀ ਫਸਲ ਹੈ ਉਹ ਪੈਂਹਠ ਤੋਂ ਲੈ ਕੇ ਅੱਸੀ ਦਿਨ ਦੇ ਵਿਚਾਲੇ ਵਿਚਾਲੇ ਹੈ। ਤਾਂ ਇਸ ਟਾਈਮ ਜਦੋਂ ਆਪਾਂ ਪੈਂਹਠ ਤੋਂ ਲੈ ਕੇ ਅੱਸੀ ਦਿਨ ਦੀ ਫਸਲ ਦੀ ਜਦੋਂ ਆਪਾਂ ਗੱਲ ਕਰਾਂਗੇ, ਤਾਂ ਇਸ ਕਣਕ ਦੀ ਫਸਲ ਦੇ ਅੰਦਰ ਇੱਕ ਚੀਜ਼ ਬਹੁਤ ਮਹੱਤਵਪੂਰਨ ਹੁੰਦੀ ਹੈ, ਇੱਕ ਸਟੇਜ ਬਹੁਤ ਮਹੱਤਵਪੂਰਨ ਹੁੰਦੀ ਹੈ। ਉਹ ਸਟੇਜ ਹੁੰਦੀ ਹੈ ਝੰਡੇ ਪੱਤੇ ਦੀ ਅਵਸਥਾ। ਜਿਹੜੀ ਕਣਕ ਦੇ ਅੰਦਰ ਝੰਡਾ ਪੱਤਾ ਬਣ ਗਿਆ ਤਾਂ ਇਹਦਾ ਮਤਲਬ ਆ ਹੈ ਕਿ ਉਸ ਕਣਕ ਨੂੰ ਖੁਰਾਕ ਚਾਹੀਦੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਲੋਕਾਂ ਨੂੰ ਦੇਖਣ ਦੀ ਲੋੜ ਹੈ ਕਿ ਝੰਡਾ ਪੱਤਾ ਜਿਹੜਾ ਕਣਕ ਦੀ ਫਸਲ ਦੇ ਅੰਦਰ ਸਭ ਤੋਂ ਮੂਹਰਲਾ ਪੱਤਾ ਤੇ ਸਭ ਤੋਂ ਵੱਡਾ ਪੱਤਾ, ਕਣਕ ਦਾ ਜਿਹੜਾ ਝੰਡਾ ਪੱਤਾ ਹੈ ਉਹ ਉਸ ਕਣਕ ਦੀ ਫਸਲ ਦੀ ਰਸੋਈ ਹੈ। ਤਾਂ ਇਸ ਚੀਜ਼ ਨੂੰ ਆਪਾਂ ਨੂੰ ਸਮਝਣ ਦੀ ਲੋੜ ਹੈ ਕਿਸਾਨ ਭਰਾਵੋ ਕਿ ਝੰਡੇ ਪੱਤੇ ਦੇ ਕਰਕੇ ਸੱਠ ਪਰਸੈਂਟ ਜਿਹੜਾ ਹੈ ਉਹ ਝਾੜ ਦਾ ਨੁਕਸਾਨ ਆਪਾਂ ਨੂੰ ਹੋ ਸਕਦਾ ਹੈ, ਜਾਂ ਆਪਾਂ ਐਵੇਂ ਕਹਿ ਸਕਦੇ ਹਾਂ ਕਿ ਪੂਰੀ ਕਣਕ ਦੀ ਫਸਲ ਦਾ ਜਿਹੜਾ ਝਾੜ ਹੈ ਉਹ ਝੰਡਾ ਪੱਤਾ ਸੱਠ ਪਰਸੈਂਟ ਬਣਾਉਂਦਾ ਹੈ। ਜੇ ਅੱਜ ਆਪਾਂ ਇਹਦਾ ਖਿਆਲ ਨਹੀਂ ਰੱਖਾਂਗੇ ਤਾਂ ਉਹ ਸੱਠ ਪਰਸੈਂਟ ਆਪਣਾ ਨੁਕਸਾਨ ਹੋ ਸਕਦਾ ਹੈ, ਆਪਾਂ ਨੂੰ ਉਹ ਝਾੜ ਘੱਟ ਮਿਲ ਸਕਦਾ ਹੈ। ਤਾਂ ਅੱਜ ਆਪਾਂ ਇਸ ਵੀਡੀਓ ਦੇ ਅੰਦਰ ਇਹ ਗੱਲ ਦੱਸਣਾ ਵੀ ਉਹ ਸੱਠ ਪਰਸੈਂਟ ਝਾੜ ਆਪਾਂ ਕਿਵੇਂ ਵਧਾਉਣਾ ਹੈ। ਤਾਂ ਕਿਸਾਨ ਭਰਾਵੋ, ਇਸ ਝੰਡੇ ਪੱਤੇ ਦੀ ਅਵਸਥਾ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਇਸ ਝੰਡੇ ਪੱਤੇ ਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਬੱਲੀ ਜੁੜੀ ਹੁੰਦੀ ਹੈ, ਔਰ ਇਸ ਝੰਡੇ ਪੱਤੇ ਦਾ ਅਰਥ ਹੁੰਦਾ ਹੈ ਕਿ ਉਸ ਬੱਲੀ ਨੂੰ ਸੂਰਜ ਦੀ ਰੋਸ਼ਨੀ ਨਾਲ ਭੋਜਨ ਪ੍ਰਦਾਨ ਕਰਾਉਣਾ। ਔਰ ਜਦੋਂ ਉਸ ਬੱਲੀ ਨੂੰ ਭੋਜਨ ਪ੍ਰਦਾਨ ਕਰਾਉਂਦਾ ਤਾਂ ਉਹਦਾ ਅਰਥ ਇਹ ਹੁੰਦਾ ਹੈ ਕਿ ਉਸ ਬੱਲੀ ਦੇ ਅੰਦਰ ਜਿਹੜਾ ਦਾਣਾ ਬਣੂਗਾ ਉਹ ਪੂਰਾ ਵੱਡਾ ਬਣੂਗਾ, ਪੂਰਾ ਮੋਟਾ ਦਾਣਾ ਬਣੂਗਾ। ਬੱਲੀ ਜਿਹੜੀ ਨਿਕਲੂਗੀ ਬਾਹਰ ਨਿਕਲੂਗੀ, ਪੂਰੀ ਵੱਡੀ ਬੱਲੀ ਬਾਹਰ ਨਿਕਲੂਗੀ ਔਰ ਪੂਰੀ ਭਰਵੀਂ ਬੱਲੀ ਬਾਹਰ ਨਿਕਲੂਗੀ। ਤਾਂ ਇਹ ਝੰਡੇ ਪੱਤੇ ਦਾ ਰੋਲ ਹੈ। ਤਾਂ ਅੱਜ ਆਪਾਂ ਨੂੰ ਲੋੜ ਹੈ ਕਿ ਇਸ ਝੰਡੇ ਪੱਤੇ ਨੂੰ ਆਪਾਂ ਲੋਕ ਸੰਭਾਲੀਏ ਤੇ ਇੱਕ ਵਧੀਆ ਝਾੜ ਆਪਾਂ ਲੋਕ ਲਈਏ। ਅੱਜ ਮੈਂ ਜਿਹੜੀ ਦਵਾਈ ਦੀ ਗੱਲ ਕਰਨ ਲੱਗਿਆ, ਉਹ ਦਵਾਈ ਅੱਜ ਤੁਸੀਂ ਕਰ ਲਈ, ਲਾਸਟ ਤੱਕ ਕਿਸੇ ਪ੍ਰਕਾਰ ਦੇ ਉੱਲੀ ਨਾਸ਼ਕ ਦੀ ਆਪਾਂ ਲੋਕਾਂ ਨੂੰ ਲੋੜ ਨਹੀਂ ਹੈ ਲਾਸਟ ਤੱਕ। ਤਾਂ ਉਹ ਜਿਹੜਾ ਉੱਲੀ ਨਾਸ਼ਕ ਹੈ ਕਿਸਾਨ ਭਰਾਓ, ਉਹ ਹੈਗਾ ਸਿੰਜੈਂਟਾ ਕੰਪਨੀ ਦਾ Ampect Xtra, ਜਿਹਨੂੰ ਅੱਜ ਆਪਾਂ ਨੂੰ ਕਰਨ ਦੀ ਲੋੜ ਹੈ। ਇਸ Ampect Xtra ਦਾ ਜਿਹੜਾ ਸਹੀ ਟਾਈਮ ਹੈ ਕਿ ਜਦੋਂ ਕਣਕ ਦੇ ਅੰਦਰ ਝੰਡਾ ਪੱਤਾ ਬਣ ਗਿਆ, ਆ ਅਵਸਥਾ ਜਿਹੜੀ ਆ ਗਈ ਪੈਂਹਠ ਤੋਂ ਲੈ ਕੇ ਅੱਸੀ ਦਿਨ ਦੇ ਵਿਚਾਲੇ ਜਿਹੜੀ ਅਵਸਥਾ ਆ ਗਈ, ਉਸ ਅਵਸਥਾ ਦੇ ਉੱਤੇ ਆਪਾਂ ਨੂੰ Ampect Xtra ਨੂੰ ਕਰਨ ਦੀ ਲੋੜ ਹੈ। ਤਾਂ ਕਿਸਾਨ ਭਰਾਓ, ਇਹ ਦੋ ਉੱਲੀ ਨਾਸ਼ਕ ਨਾਲ ਬਣਿਆ ਹੋਇਆ ਇੱਕ ਬਹੁਤ ਵਧੀਆ ਉੱਲੀ ਨਾਸ਼ਕ ਹੈ ਕੰਪਨੀ ਦਾ, ਐਮਿਸਟਾਰ ਟੈਕਨੋਲੋਜੀ ਨਾਲ ਬਣਿਆ ਹੋਇਆ ਇਹ ਉੱਲੀ ਨਾਸ਼ਕ ਹੈ। ਇਹਦੀ ਡੋਜ਼ ਜਿਹੜੀ ਰਹਿਣ ਵਾਲੀ ਹੈ ਉਹ ਰਹਿਣ ਵਾਲੀ ਹੈ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ ਦੇ ਨਾਲ।
ਤਾਂ ਇਹਦਾ ਕੰਮ ਕੀ ਹੋਊਗਾ? ਇਹਦਾ ਕੰਮ ਹੈ ਕਿ ਇਹ ਝੰਡੇ ਪੱਤੇ ਨੂੰ ਮਜ਼ਬੂਤੀ ਪ੍ਰਦਾਨ ਕਰੂਗਾ, ਇਹ ਝੰਡੇ ਪੱਤੇ ਨੂੰ ਹਰਾ ਭਰਾ ਰੱਖੂਗਾ। ਉਸ ਬੱਲੀ ਦੇ ਅੰਦਰ ਜਿਹੜੀ ਬੱਲੀ ਬਾਹਰ ਆਊਗੀ, ਉਹ ਪੂਰੀ ਭਰਵੀਂ ਬੱਲੀ ਬਾਹਰ ਆਊਗੀ, ਦਾਣਾ ਵੱਡਾ ਰਹੂਗਾ, ਥੱਲਿਓਂ ਲੈ ਕੇ ਉੱਤੇ ਤੱਕ ਉਸ ਬੱਲੀ ਦੇ ਅੰਦਰ ਪੂਰੇ ਦਾਣੇ ਭਰੇ ਹੋਣਗੇ। ਇੱਕ ਸਭ ਤੋਂ ਵਧੀਆ ਕੰਮ ਜਿਹੜਾ ਇਸ ਇੰਪੈਕਟ ਐਕਸਟਰਾ ਦਾ ਹੈ ਕਿ ਜਿਹੜੀ ਕਣਕ ਦੇ ਉੱਤੇ ਆਪਾਂ ਲੋਕ ਇੰਪੈਕਟ ਐਕਸਟਰਾ ਕੀਤੀ ਹੈ, ਉਹ ਕਣਕ ਲਾਸਟ ਤੱਕ ਹਰੀ ਭਰੀ ਰਹੂਗੀ। ਇੱਕ ਚੀਜ਼ ਹੋਰ, ਪੀਲੀ ਕੁੰਗੀ ਆਪਣੀ ਕਣਕ ਦੇ ਅੰਦਰ ਆਉਂਦੀ ਹੈ ਤਾਂ ਇਹ ਦਵਾਈ ਉਹਦਾ ਵੀ ਪੂਰਾ ਵਧੀਆ ਤਰੀਕੇ ਨਾਲ ਸਮਾਧਾਨ ਕਰਦੀ ਹੈ। ਕਿਸੇ ਪ੍ਰਕਾਰ ਦੀ ਕੋਈ ਗਰਮੀ ਲਾਸਟ ਦੇ ਅੰਦਰ ਪੈਂਦੀ ਹੈ, ਜਿਵੇਂ ਮਤਲਬ ਮਾਰਚ ਲਾਸਟ ਦੇ ਅੰਦਰ ਜਾਂ ਅਪ੍ਰੈਲ ਦੇ ਅੰਦਰ ਗਰਮੀ ਪੈਂਦੀ ਹੈ, ਤਾਂ ਉਹਨੂੰ ਸਹਿਨ ਕਰਨ ਦੀ ਸ਼ਕਤੀ ਜਿਹੜੀ ਹੈਗੀ, ਇਹ ਦਵਾਈ ਜਿਹੜੀ ਹੈ ਉਹ ਕਣਕ ਨੂੰ ਪ੍ਰਦਾਨ ਕਰਦੀ ਹੈ। ਤਾਂ ਕਿਸਾਨ ਭਰਾਓ, ਜੇ ਆਪਾਂ ਵਧੀਆ ਝਾੜ ਲੈਣਾ ਹੈ ਤਾਂ ਆਪਾਂ ਨੂੰ ਅੱਜ ਇੰਪੈਕਟ ਐਕਸਟਰਾ ਕਰਨ ਦੀ ਲੋੜ ਹੈ। ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਇਹਦਾ ਯੂਜ਼ ਕਰਨਾ ਹੈ। ਕੋਈ ਵੀ ਕਿਸਾਨ ਭਰਾ ਇਹਦੇ ਅੰਦਰ ਤੇਲੇ ਵਾਲੀ ਦਵਾਈ ਮਿਲਾਉਣਾ ਚਾਹੁੰਦਾ ਹੈ, ਕੋਈ ਕਿਸਾਨ ਭਰਾ ਇਹਦੇ ਅੰਦਰ ਸੁੰਡੀ ਵਾਲੀ ਦਵਾਈ ਮਿਲਾਉਣਾ ਚਾਹੁੰਦਾ ਹੈ ਤਾਂ ਮਿਲਾ ਸਕਦਾ ਹੈ। ਤਾਂ ਯਾਦ ਰੱਖਣਾ ਹੈ ਆਪਾਂ ਨੂੰ ਇੰਪੈਕਟ ਐਕਸਟਰਾ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਲੋਕਾਂ ਨੇ ਅੱਜ ਦੀ ਤਰੀਕ ਦੇ ਅੰਦਰ ਜਿੱਥੇ ਝੰਡੇ ਪੱਤੇ ਦੀ ਅਵਸਥਾ ਆ ਗਈ, ਉਸ ਟਾਈਮ ਆਪਾਂ ਇੰਪੈਕਟ ਐਕਸਟਰਾ ਯੂਜ਼ ਕਰਨਾ ਹੈ। ਜੈ ਜਵਾਨ, ਜੈ ਕਿਸਾਨ, ਜੈ ਵਿਗਿਆਨ।